ਬਹੁਤ ਲੇਟ ਹੋ ਗਈ, ਠੰਡ ਵੀ ਬਹੁਤ ਹੋਈ ਪਈ ਆ।
ਹਾਂ, ਆ ਗਈ? ਕਿੱਥੇ ਸੀਗੀ? ਇੰਨੀ ਰਾਤ ਹੋ ਗਈ ਐ, ਤੈਨੂੰ ਸ਼ਰਮ ਸ਼ੁਰਮ ਹੈ ਨਹੀਂ ਕੋਈ?
ਤੁਸੀਂ ਰੋਟੀ ਨਹੀਂ ਖਾਧੀ ਹਾਲੇ?
ਉਹ ਜਿਹੜੀ ਜਨਾਨੀ ਇੰਨੀ ਰਾਤ ਨੂੰ ਘਰੇ ਆਵੇ, ਉਹ ਬੰਦੇ ਦੇ ਅੰਦਰ ਰੋਟੀ ਲੰਘਦੀ ਐ? ਨਾ ਤੂੰ ਸਵੇਰ ਦੀ 9 ਵਜੇ ਦੀ ਘਰੋਂ ਨਿਕਲੀ ਹੋਈ ਐ, ਤੈਨੂੰ ਨਹੀਂ ਪਤਾ ਘਰੇ ਟਾਈਮ ਸਿਰ ਆਣਾ ਹੈ? ਆਪਣਾ ਬੈਗ ਪੈਕ ਕਰ, ਤੁਰ ਜਾ ਆਪਣੇ ਪੇਕੇ।
ਮੈਨੂੰ ਪਤਾ ਟਾਈਮ ਸਿਰ ਘਰੇ ਆਣਾ, ਪਰ ਆਫਿਸ 'ਚ ਨਾ ਕੰਮ ਬਹੁਤ ਸੀਗਾ, ਤਾਂ ਕਰਕੇ ਮੈਂ ਲੇਟ ਹੋ ਗਈ।
ਆਹੋ, ਪਤਾ ਮੈਨੂੰ। ਅੱਜ 10 ਵਜੇ ਆਈ ਐ, ਕੱਲ ਨੂੰ 11 ਵਜੇ ਆਊਂਗੀ। ਤੈਨੂੰ ਹਵਾ ਲੱਗ ਗਈ ਐ ਬਾਹਰਲੀ।
ਤੁਸੀਂ ਇੱਕ ਮਿੰਟ ਲਾਇਆ ਮੇਰੇ ਕਰੈਕਟਰ ਤੇ ਉਂਗਲੀ ਉਠਾਉਣ ਦਾ। ਤੁਸੀਂ ਵੀ ਤਾਂ ਪਿੱਛੇ ਕੁ ਲੇਟ ਹੀ ਆਂਦੇ ਸੀਗੇ। ਕਿੰਨੇ ਦਿਨ ਤੁਸੀਂ ਲੇਟ ਆਏ ਆ? ਮੈਂ ਤਾਂ ਤੁਹਾਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਿਹੜੀ ਨਜ਼ਰ ਨਾਲ ਤੁਸੀਂ ਮੈਨੂੰ ਅੱਜ ਦੇਖ ਰਹੇ ਹੋ। ਅੱਜ ਬੜੀ ਲੇਟ ਹੋ ਗਏ ਤੁਸੀਂ, ਕੀ ਹੋਇਆ?
ਆਫਿਸ ਨਾ ਮੇਰੇ ਪਿਓ ਦਾ ਨਹੀਂ ਹੈਗਾ, ਆਈ ਵੱਡੀ ਲੇਟ ਹੋ ਗਏ।
ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ। ਰੋਟੀ ਪਾ ਦਾਂ ਹੁਣ ਤੁਹਾਨੂੰ?
ਮੈਂ ਨਹੀਂ ਰੋਟੀ ਰੋਟੀ ਖਾਣੀ, ਖਾ ਕੇ ਆਇਆ ਮੈਂ।
ਆਇਆ ਯਾਦ ਤੁਸੀਂ ਕਿੰਨੀ ਵਾਰੀ ਲੇਟ ਆਏ ਹੋ? ਤੇ ਅੱਜ ਮੈਂ ਪਹਿਲੀ ਵਾਰੀ ਲੇਟ ਆਈ ਆ ਤੇ ਤੁਸੀਂ ਮੈਨੂੰ ਗਲਤ ਨਿਗਾਹ ਦੇ ਨਾਲ ਦੇਖਣ ਲੱਗ ਗਏ। ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਕਿ ਅਨੀਤਾ, ਤੂੰ ਕਿਉਂ ਲੇਟ ਆਈ ਆ, ਕੀ ਹੋਇਆ ਸੀ? ਚੱਲ ਮੈਂ ਹੀ ਦੱਸ ਦਿੰਦੀ ਆ ਕਿ ਅੱਜ ਮੈਂ ਲੇਟ ਕਿਉਂ ਹੋਈ। 8 ਵਜੇ ਤਾਂ ਮੈਨੂੰ ਛੁੱਟੀ ਹੋਈ ਸੀ। ਜਦੋਂ ਮੈਂ ਆਟੋ ਲੈਣ ਲੱਗੀ, ਮੈਨੂੰ ਆਟੋ ਨਹੀਂ ਮਿਲਿਆ। ਸਾਰੇ ਰਸਤੇ ਮੈਂ ਚੱਲ ਕੇ ਆਈ ਆ। ਮੇਰਾ ਉੱਤੋਂ ਫੋਨ ਵੀ ਸਵਿਚ ਆਫ ਸੀ। ਤੁਹਾਨੂੰ ਕਿੱਦਾਂ ਦੱਸਦੀ? ਮੈਨੂੰ ਤਾਂ ਲੱਗਦਾ ਸੀ ਤੁਸੀਂ ਮੇਰੀ ਵੇਟ ਕਰਦੇ ਹੋਵੋਗੇ, ਤੁਸੀਂ ਟੈਨਸ਼ਨ 'ਚ ਹੋਵੋਗੇ ਕਿ ਨੀਤਾ ਅੱਜ ਕਿੱਥੇ ਰਹਿ ਗਈ, ਪਰ ਤੁਸੀਂ ਤਾਂ ਮੂੰਹ ਹੀ ਬਣਾ ਲਿਆ।
ਅਨਿਕਾ, ਜੇ ਮੈਂ ਹੁਣ ਉੱਚੀ ਬੋਲੂੰਗਾ ਨਾ, ਕੀ ਫਾਇਦਾ? ਤਮਾਸ਼ਾ ਹੋਊਗਾ, ਬੱਚੇ ਉੱਠੂਗੇ, ਗਵਾਂਢੀ ਕੀ ਸੋਚੂਗੇ? ਇਸ ਕਰਕੇ ਚੁੱਪ ਕਰਕੇ ਸਵੇਰੇ ਨਾ ਪੇਕੇ ਤੁਰ ਜੀ।
ਮੈਨੂੰ ਨਾ ਅੱਜ ਪਤਾ ਲੱਗ ਹੀ ਗਿਆ ਕਿ ਤੁਹਾਡੀ ਸੋਚ ਕਿੰਨੀ ਗੰਦੀ ਆ। ਵੈਸੇ ਤੁਹਾਡੇ ਵਰਗੇ ਬੰਦੇ ਨੂੰ ਨਾ ਸਫਾਈ ਦੇਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹਦੀ ਸੋਚ ਹੀ ਗਿਰ ਚੁੱਕੀ ਆ, ਉਹਦੇ ਲਈ ਸੱਚ ਕੀ ਤੇ ਝੂਠ ਕੀ, ਉਹਦੇ ਲਈ ਤਾਂ ਸਾਰਾ ਕੁਝ ਇੱਕ ਬਰਾਬਰ ਹੀ ਆ। ਆਪਣੇ ਵਿਆਹ ਨੂੰ 5 ਸਾਲ ਹੋ ਗਏ, ਨਾਲੇ ਦੋ ਬੱਚੇ ਵੀ ਨੇ, ਤੁਹਾਨੂੰ ਹਜੇ ਵੀ ਮੇਰੇ ਤੇ ਯਕੀਨ ਨਹੀਂ ਹੈਗਾ? ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਮੇਰੀ ਜਨਾਨੀ ਜੌਬ ਵੀ ਕਰਦੀ ਆ ਤੇ ਘਰ ਦੇ ਕੰਮ ਵੀ ਕਰਦੀ ਆ। ਤੁਸੀਂ ਫੇਰ ਮੇਰੇ ਤੇ ਸ਼ੱਕ ਕਰਦੇ ਹੋ। ਤੁਹਾਡਾ ਕੋਈ ਫਰਜ਼ ਨਹੀਂ ਹੈਗਾ ਕਿ ਮੇਰੀ ਜਨਾਨੀ ਲੇਟ ਹੋ ਗਈ, ਰਾਤ ਦੇ 10 ਵੱਜ ਗਏ ਆ, ਉਹਨੂੰ ਬਾਹਰ ਜਾ ਕੇ ਦੇਖਾਂ, ਮੋੜ ਤੇ ਦੇਖਾਂ ਕਿ ਕਿੱਥੇ ਰਹਿ ਗਈ ਆ। ਮੇਰੀ ਉਡੀਕ ਤਾਂ ਕੀ ਕਰਨੀ ਆ, ਤੁਸੀਂ ਤਾਂ ਮੈਨੂੰ ਆਂਦੇ ਹੀ ਟੁੱਟ ਕੇ ਪੈ ਗਏ। ਸਾਰੇ ਔਰਤ ਤੇ ਕਿਉਂ ਉਂਗਲ ਉਠਾਉਂਦੇ ਆ ਕਿ ਔਰਤ ਗਲਤ ਆ? ਰਹਿੰਦੇ ਅਸੀਂ 20ਵੀਂ ਸਦੀ ਵਿੱਚ ਆ ਤੇ ਸੋਚ ਸਾਡੀ ਇੰਨੀ ਗੰਦੀ।
ਇਹ ਆਪਾਂ ਸੋਚ ਸੁਧਾਰ ਨਹੀਂ ਸਕਦੇ? ਆਫਿਸ ਵੂਮਨ ਨੂੰ ਤਾਂ ਸਾਰੇ ਗਲਤ ਨਿਗਾਹ ਨਾਲ ਹੀ ਦੇਖਦੇ ਆ। ਜੇ ਘਰ ਦੇ ਨਹੀਂ ਕੁਝ ਕਹਿੰਦੇ ਤਾਂ ਰਿਸ਼ਤੇਦਾਰ ਕਹਿੰਦੇ ਆ, ਜੇ ਰਿਸ਼ਤੇਦਾਰ ਨਹੀਂ ਕਹਿੰਦੇ ਤਾਂ ਗਲੀ ਗਵਾਂਢ ਕਹਿੰਦਾ ਵਾ। ਜੋਬ ਕਰਨ ਨੂੰ ਕਿਹਦਾ ਦਿਲ ਕਰਦਾ? ਹਰ ਇੱਕ ਦੀ ਆਪਣੀ ਆਪਣੀ ਮਜਬੂਰੀ ਹੁੰਦੀ ਆ। ਮੈਂ ਵੀ ਤਾਂ ਕਿਸੇ ਮਜਬੂਰੀ ਨਾਲ ਹੀ ਲੱਗੀ ਆ। ਮੇਰਾ ਨਹੀਂ ਦਿਲ ਕਰਦਾ ਮੈਂ ਘਰ ਆ ਕੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਾਂ? ਮੈਨੂੰ ਤਾਂ ਲੱਗਦਾ ਲੇਡੀਜ਼ ਦੇ ਪ੍ਰਤੀ ਇਹ ਵਾਲੀ ਥਿੰਕਿੰਗ ਨਾ ਲੋਕਾਂ ਦੀ ਕਦੀ ਖਤਮ ਨਹੀਂ ਹੋਣੀ ਹੈਗੀ। ਲੋਕੀ ਆਪਣੀ ਸੋਚ ਚੇਂਜ ਕਰ ਹੀ ਨਹੀਂ ਸਕਦੇ। ਨਾ ਲੋਕੀ ਘਰੇ ਜੀਣ ਦਿੰਦੇ ਆ, ਨਾ ਬਾਹਰ ਜੀਣ ਦਿੰਦੇ ਆ।